ਖ਼ਤ ਲਿਖੇ ਸੁੱਚੇ ਨੂੰ ਨਰੈਣ ਅਗੜੀ, ਦਗ਼ਾ ਕੀਤਾ ਮੱਲ ਨੇ ਵਟਾ ਕੇ ਪਗੜੀ, ਦਗ਼ਾ ਕੀਤਾ ਮੱਲ ਨੇ ਵਟਾ ਕੇ ਪਗੜੀ। ਖ਼ਤ ਲਿਖੇ ਸੁੱਚੇ ਨੂੰ ਨਰੈਣ ਅਗੜੀ, ਦਗ਼ਾ ਕੀਤਾ ਮੱਲ ਨੇ ਵਟਾ ਕੇ ਪਗੜੀ, ਦਗ਼ਾ ਕੀਤਾ ਮੱਲ ਨੇ ਵਟਾ ਕੇ ਪਗੜੀ। ਭਰਤੀ ਕਰਾਤਾ ਮੇਰਾ ਸਕਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ। ਮੇਰੇ ਉੱਤੇ ਹੋ ਗਿਆ ਫਿਕਰਾਂ ਦਾ ਹੱਲਾ ਹੈ, 40 ਪਿੰਡ ਚਹਿਲਾਂ ਦੇ ਜਵੰਦਾ ਕੱਲਾ ਹੈ, 40 ਪਿੰਡ ਚਹਿਲਾਂ ਦੇ ਜਵੰਦਾ ਕੱਲਾ ਹੈ। ਬਾਹਾਂ ਤੋਂ ਬਗੈਰ ਜ਼ੋਰ ਕਾਹਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ। ਭਾਗ ਸਿਉਂ ਵਿਚੋਲਾ ਭਾਗ ਸਿਉਂ ਦਲਾਲ ਹੈ, ਵੀਰੋ ਰਹਿਣ ਲੱਗ ਪਈ ਕੁਕਰ ਨਾਲ ਹੈ, ਵੀਰੋ ਰਹਿਣ ਲੱਗ ਪਈ ਕੁਕਰ ਨਾਲ ਹੈ। ਮਰ ਗਿਆ ਜਿਉਂਦਾ ਮੇਰੇ ਭਾ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ। ਤੇੜ ਤੂੰ ਆ ਚਾਦਰਾ ਕੁਕਰ ਚਹਿਲਦਾ, ਤੇੜ ਤੂੰ ਆ ਚਾਦਰਾ ਕੁਕਰ ਚਹਿਲਦਾ, ਆਪਣੇ ਚੁਗਾਨ ਵਿੱਚ ਫਿਰੇ ਟਹਿਲਦਾ, ਆਪਣੇ ਚੁਗਾਨ ਵਿੱਚ ਫਿਰੇ ਟਹਿਲਦਾ। ਜਿਵੇਂ ਰੂਮ ਸ਼ਾਮ ਦਾ ਸ਼ਹਿਜ਼ਾਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ। ਯਾਦ ਆਉਣ ਲੱਗ ਗਈ ਮੇਰੀ ਵੀ ਅੱਜ ਮਾਂ, ਮੈਨੂੰ ਪਾਈ ਟੁੱਕ ਨਾ ਥਿਆਵੇਂ ਰੱਜ ਮਾਂ। ਯਾਦ ਆਉਣ ਲੱਗ ਗਈ ਮੇਰੀ ਵੀ ਅੱਜ ਮਾਂ, ਮੈਨੂੰ ਪਾਈ ਟੁੱਕ ਨਾ ਥਿਆਵੇ ਰੱਜ ਮਾਂ। ਆਪ ਛੰਨਾ ਮਾਂਜਦੀ ਘੜਾ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ। ਬੱਕਰੇ ਦਾ ਝਟਕਾ ਸ਼ਰਾਬ ਉੱਡਦੀ, ਬੱਕਰੇ ਦਾ ਝਟਕਾ ਸ਼ਰਾਬ ਉੱਡਦੀ, ਮੈਨੂੰ ਚੱਪ ਆਉਂਦੇ ਤਾਂ ਪਿਆਉਂਦੇ ਗੁੜ ਦੀ, ਮੈਨੂੰ ਚੱਪ ਆਉਂਦੇ ਤਾਂ ਪਿਆਉਂਦੇ ਗੁੜ ਦੀ। ਮੇਰੇ ਨਾ ਅਖਤਿਆਰ ਉਹਦਾ ਦਾਵਾ ਵੀਰ ਨਾ, ਮੇਰੇ ਨਾ ਅਖਤਿਆਰ ਉਹਦਾ ਦਾਵਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ।
ਗਲ ਵਿੱਚ ਦੋ ਲੜਾਂ ਸੌਂਦੇ ਮਣਕੇ, ਗਲ ਵਿੱਚ ਦੋ ਲੜਾਂ ਸੌਂਦੇ ਮਣਕੇ, ਘਰ ਘਰ ਨੱਚੇ ਪਟਵਾਰੀ ਬਣ ਕੇ, ਘਰ ਘਰ ਨੱਚੇ ਪਟਵਾਰੀ ਬਣ ਕੇ। ਸ਼ੀਸ਼ੋਂ ਹੋ ਗਿਆ ਮਾਨਸਾ ਦੇ ਸ਼ਾਹ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ। ਆਪਾਂ ਦੋਵੇਂ ਭਾਈ ਮਾਰ ਤੇ ਵਿਛੋੜ ਕੇ, ਆਪਾਂ ਦੋਵੇਂ ਭਾਈ ਮਾਰ ਤੇ ਵਿਛੋੜ ਕੇ, ਖੁੰਝੇ ਸੁੱਟੇ ਪੜੂਏ ਚੱਕੀ ਦੇ ਤੋੜ ਕੇ, ਖੁੰਝੇ ਸੁੱਟੇ ਪੜੂਏ ਚੱਕੀ ਦੇ ਤੋੜ ਕੇ। ਫਰਕ ਕਰੇਵੇ ਤੇ ਵਿਆਹ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ। ਚਾਅ ਨਾਲ ਲੱਥਾ ਪੱਤਾ ਨਾ ਲਿਆਉਂਦੀ ਮਗਰੇ, ਚਾਅ ਨਾਲ ਲੱਥਾ ਪੱਤਾ ਨਾ ਲਿਆਉਂਦੀ ਮਗਰੇ, ਕਦੇ ਪਾਉਂਦੀ ਆਉਂਦੀ ਨਾ ਕੁੰਭਰ ਘੱਗਰੇ, ਕਦੇ ਪਾਉਂਦੀ ਆਈ ਨਾ ਕੁੰਭਰ ਘੱਗਰੇ। ਖੇਤ ਫੁੱਟ ਫੜੇ ਨਾ ਕੁਪਾ ਦਾ ਵੀਰ ਨਾ, ਖੇਤ ਫੁੱਟ ਫੜੇ ਨਾ ਕੁਪਾ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ। ਤੋੜੇ ਪਰੇ ਗੁੜ, ਤੋੜੇ ਪਰੇ ਗੁੜ ਕਿੱਕਰ ਦੇ ਸਕਦਾ, ਮੇਰਾ ਘਰ ਮੱਲ ਨੇ ਬਣਾ ਲਿਆ ਚੱਕਲਾ, ਮੇਰਾ ਘਰ ਮੱਲ ਨੇ ਬਣਾ ਲਿਆ ਚੱਕਲਾ। ਕਰਦੇ ਸ਼ਰੀਕ ਤੰਗ ਜ਼ਿਆਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ। ਮੇਰਾ ਜੱਗ ਵਿੱਚ ਦਰਕਾਰ ਰਹਿਣੇ ਦਾ, ਕਰ ਜਾ ਮਿਲਾਪ ਆਖਰੀ ਨਰੈਣੇ ਦਾ, ਕਰ ਜਾ ਮਿਲਾਪ ਆਖਰੀ ਨਰੈਣੇ ਦਾ। ਰੱਜ ਵੱਲੀ ਪੁੱਛਣਾ ਪਾਂਦਾ ਵੀਰ ਨਾ, ਰੱਜ ਵੱਲੀ ਪੁੱਛਣਾ ਨਾ ਪਾਂਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ, ਕਦੇ ਪਤਾ ਲੈਣਾ ਸੀ ਪਰਾਂ ਦਾ ਵੀਰ ਨਾ।